ਸ਼੍ਰੀ ਅਨੰਦਪੁਰ ਸਾਹਿਬ ਦੇ ਗ੍ਰਾਮ ਪੰਚਾਇਤ ਚੱਕ ਸਹੋਟਾ ਵਿੱਚ ਪ੍ਰਬੰਧਕ ਦੀ ਨਿਯੁਕਤੀ ਦੀ ਮੰਗ। ਚਾਰ ਪੰਚਾਂ ਨੇ ਸਰਪੰਚ ਤੇ ਵਿਕਾਸ ਨਾ ਕਰਵਾਉਣ ਦੇ ਲਾਏ ਦੋਸ਼। ਬਲਾਕ ਵਿਕਾਸ ਅਧਿਕਾਰੀ ਕੋਲ ਦਿੱਤੀ ਲਿਖਤੀ ਸ਼ਿਕਾਇਤ, ਪੰਚਾਂ ਵੱਲੋਂ ਸਮਰਥਨ ਵਾਪਸ ਲੈਣ ਦਾ ਐਲਾਨ। ਸਰਪੰਚ ਮੁਕਤ ਕੌਰ ਵੱਲੋਂ ਦੋਸ਼ਾਂ ਦਾ ਖੰਡਨ, ਗ੍ਰਾਂਟ ਨਾ ਮਿਲਣ ਨੂੰ ਦੱਸਿਆ ਵਿਕਾਸ ਰੁਕਣ ਦਾ ਕਾਰਨ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਸ਼੍ਰੀ ਅਨੰਦਪੁਰ ਸਾਹਿਬ ਦੀ ਗ੍ਰਾਮ ਪੰਚਾਇਤ ਚੱਕ ਸਹੋਟਾ ਦੇ ਪੰਜ ਵਿੱਚੋਂ ਚਾਰ ਪੰਚਾਂ ਨੇ ਮੌਜੂਦਾ ਸਰਪੰਚ ਮੁਕਤ ਕੌਰ ਤੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਦਿਲਚਸਪੀ ਨਾ ਲੈਣ ਦੇ ਦੋਸ਼ ਲਗਾਉਂਦੇ ਹੋਏ ਗ੍ਰਾਮ ਪੰਚਾਇਤ ਵਿੱਚ ਪ੍ਰਬੰਧਕ ਜਾਂ ਸਰਕਾਰੀ ਕਰਮਚਾਰੀ ਨਿਯੁਕਤ ਕਰਨ ਦੀ ਮੰਗ ਕੀਤੀ ਹੈ। ਪੰਚਾਂ ਨੇ ਬਲਾਕ ਵਿਕਾਸ ਅਤੇ ਪੰਚਾਇਤ ਅਧਿਕਾਰੀ ਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਦਫ਼ਤਰ ਵਿੱਚ ਲਿਖਤੀ ਸ਼ਿਕਾਇਤ ਸੌਂਪਦੇ ਹੋਏ ਦੱਸਿਆ ਕਿ ਸਰਕਾਰ ਵੱਲੋਂ ਮਿਲੀ ਗ੍ਰਾਂਟ ਨੂੰ ਪਿੰਡ ਦੇ ਵਿਕਾਸ ਲਈ ਸਹੀ ਢੰਗ ਨਾਲ ਨਹੀਂ ਵਰਤਿਆ ਜਾ ਰਿਹਾ। ਸ਼ਿਕਾਇਤ ਵਿੱਚ ਇਹ ਵੀ ਲਿਖਿਆ ਗਿਆ ਕਿ ਸਰਪੰਚ ਵੱਲੋਂ ਵਿਕਾਸ ਕਾਰਜਾਂ ਵੱਲ ਧਿਆਨ ਨਾ ਦੇਣ ਕਾਰਨ ਉਹ ਚਾਰੇ ਪੰਚ ਆਪਣੇ ਸਮਰਥਨ ਵਾਪਸ ਲੈਂਦੇ ਹਨ ਅਤੇ ਪਿੰਡ ਦੇ ਵਿਕਾਸ ਕਾਰਜ ਸੁਚਾਰੂ ਢੰਗ ਨਾਲ ਕਰਵਾਉਣ ਲਈ ਪ੍ਰਬੰਧਕ ਨਿਯੁਕਤ ਕਰਨ ਦੀ ਮੰਗ ਕਰਦੇ ਹਨ। ਲਿਖਤੀ ਸ਼ਿਕਾਇਤ ਦੇਣ ਵਾਲਿਆਂ ਵਿੱਚ ਬਾਲੀ ਸਿੰਘ, ਬਲਜੀਤ ਕੌਰ ਵਿਜੇਤਾ ਅਤੇ ਰੇਖਾ ਰਾਣੀ ਪੰਚ ਸ਼ਾਮਲ ਹਨ। ਇਸ ਮੌਕੇ ਅਰੁਣਜੀਤ ਸਿੰਘ ਅਤੇ ਹਰਦਿਆਲ ਸਿੰਘ ਵੀ ਮੌਜੂਦ ਸਨ। ਦੂਜੇ ਪਾਸੇ ਮੌਜੂਦਾ ਸਰਪੰਚ ਮੁਕਤ ਕੌਰ ਨੇ ਪੰਚਾਂ ਵੱਲੋਂ ਲਗਾਏ ਗਏ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਦਿਆਂ ਕਿਹਾ ਕਿ ਕੁਝ ਬਾਹਰੀ ਲੋਕ ਪਿੰਡ ਦੇ ਮਸਲਿਆਂ ਵਿੱਚ ਦਖਲ ਦੇ ਰਹੇ ਹਨ, ਜਿਸ ਕਾਰਨ ਗਲਤਫਹਿਮੀਆਂ ਪੈਦਾ ਹੋ ਰਹੀਆਂ ਹਨ। ਸਰਪੰਚ ਮੁਕਤ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੇ ਵਿਕਾਸ ਲਈ ਕੋਈ ਵਿਸ਼ੇਸ਼ ਗ੍ਰਾਂਟ ਪ੍ਰਾਪਤ ਨਹੀਂ ਹੋਈ, ਜਿਸ ਕਾਰਨ ਵਿਕਾਸ ਕੰਮ ਪ੍ਰਭਾਵਿਤ ਹੋਏ ਹਨ। ਹਾਲਾਂਕਿ ਉਹਨਾਂ ਕਿਹਾ ਕਿ ਵਿੱਤ ਕਮਿਸ਼ਨ ਵੱਲੋਂ ਮਿਲੀ ਗ੍ਰਾਂਟ ਨਾਲ ਪਿੰਡ ਵਿੱਚ ਵਿਕਾਸ ਕਾਰਜ ਜਾਰੀ ਹਨ ਅਤੇ ਜੇ ਕੋਈ ਚਾਹੇ ਤਾਂ ਪਿੰਡ ਆ ਕੇ ਵਿਕਾਸ ਕਾਰਜਾਂ ਦੀ ਹਕੀਕਤ ਖੁਦ ਵੇਖ ਸਕਦਾ ਹੈ।
ਮੇਰਾ ਨਾਮ ਅਰੁਣਜੀਤ ਸਿੰਘ ਹੈ, ਮੇਰੀ ਵਾਈਫ ਪੰਚ ਹੈ, ਵਾਰਡ ਨੰਬਰ 5 ਹੈ ਤੇ ਮੈਂ ਇੱਕ ਪਿੰਡ ਦੇ ਵਿਕਾਸ ਲਈ ਅਸੀਂ ਇਕੱਠੇ ਹੋਏ ਹਾਂ ਤੇ ਆਪਾਂ ਇਹ ਚਾਹੁੰਦੇ ਹਾਂ ਵੀ ਸਾਰੇ ਇਕੱਠੇ ਹੋ ਕੇ ਵੀ ਪ੍ਰਬੰਧਕ ਲਾਇਆ ਜਾਵੇ ਇੱਕ, ਤੇ ਜੋ ਆਪਣੇ ਕਾਰਜ ਹੋ ਜਾਣ ਜੀ। ਤੇ ਆਪਣੇ ਕਾਰਜ ਕੋਈ ਨਹੀਂ ਹੋ ਰਿਹਾ ਜੀ। ਪਿੰਡ ਮੁਹੱਲੇ ਦੇ ਵਿੱਚ ਗਲੀਆਂ ਨਾਲੀਆਂ ਜਾਂ ਕੋਈ ਹੋਰ ਸੜਕਾਂ ਹੈਗੀਆਂ, ਉਹ ਅਧੂਰਾ ਕੰਮ ਪਿਆ ਹੋਇਆ, 2 ਸਾਲ ਹੋ ਗਏ ਆ, ਕੋਈ ਕੰਮ ਨਹੀਂ ਹੋ ਰਿਹਾ ਜੀ।
ਨਹੀਂ ਹੋ ਰਿਹਾ।
ਮੇਰਾ ਪਿੰਡ ਚੱਕ ਸਹੋਟਾ ਆ, ਚੱਕ ਮੇਰਾ ਪਿੰਡ ਆ ਤੇ ਕਾਰਜ ਕਿਤੇ ਵੀ ਨਹੀਂ ਹੋ ਰਹੇ ਜੀ, ਨਾ ਚੱਕ 'ਚ ਹੋ ਰਹੇ ਤੇ ਨਾ ਸਹੋਟੇ ਦੇ ਵਿੱਚ ਹੋ ਰਹੇ ਜੀ, ਕਿਤੇ ਵੀ ਨਹੀਂ ਹੋ ਰਹੇ ਜੀ। ਕੋਈ ਕਾਰਜ ਹੋਵੇ ਤਾਂ ਬੰਦਾ ਦਿਸਦਾ ਹੋਵੇ, ਕੁਝ ਵੀ ਨਹੀਂ ਦਿਸ ਰਿਹਾ ਜੀ ਆਪਾਂ ਨੂੰ, ਨਾ ਕੋਈ ਫਿਊਚਰ 'ਚ ਦਿਸਣਾ ਜੀ। ਕੋਈ ਗ੍ਰਾਂਟ ਨਹੀਂ ਹੈ ਕੋਈ। ਬਾਕੀ ਪਿੰਡਾਂ ਦੇ ਸਾਰੇ ਪਿੰਡਾਂ ਨੂੰ ਗ੍ਰਾਂਟਾਂ ਮਿਲ ਗਈਆਂ, ਸਿਰਫ ਇੱਕ ਸਾਡਾ ਪਿੰਡ ਹੀ ਵਾਂਝਾ ਰਹਿ ਗਿਆ ਵੀ ਜਿਹਨੂੰ ਗ੍ਰਾਂਟ ਨਹੀਂ ਮਿਲੀ ਜੀ। ਤੇ ਇਹੀ ਸਰਕਾਰ ਤੋਂ ਇਹੀ ਮੰਗ ਹੈ ਵੀ ਅਸੀਂ ਸਾਰੇ ਪੰਚ ਆਪਣੇ ਹੋਸ਼ੋ ਹਵਾਸ ਨਾਲ ਇਕੱਠੇ ਹੋਏ ਹਾਂ ਜੀ ਤੇ ਅਸੀਂ ਪ੍ਰਬੰਧਕ ਲਾਉਣਾ ਚਾਹੁੰਦੇ ਹਾਂ ਵੀ ਜੋ ਅਸੀਂ ਮੰਤਰੀ ਸਾਹਿਬ ਨੂੰ ਕਹਿ ਕੇ ਅਸੀਂ ਆਪਣੀ ਜਿਹੜੀ ਸਾਡੀ ਸ਼ਿਕਾਇਤ ਜਾਂ ਕੁਝ ਵੀ ਹੈਗਾ ਆ ਤੇ ਉਹ ਅਸੀਂ ਮੂਹਰੇ ਉਹਨਾਂ ਦੇ ਰੱਖਾਂਗੇ, ਜੋ ਉਹ ਚੰਗਾ ਵਾਜਬ ਸਮਝਣਗੇ ਤੇ ਉਹ ਸਾਨੂੰ ਉਹ ਦੇਣਗੇ ਜੀ ਕੁਛ ਨਾ ਕੁਛ।
ਦਿੱਤਾ?
ਹਾਂਜੀ, ਲਿਖਤੀ ਰੂਪ 'ਚ ਦਿੱਤਾ ਹੈ ਜੀ, ਉਹ ਦੇਵਾਂਗੇ ਜੀ ਆਪਾਂ ਲਿਖਤੀ ਰੂਪ ਦੇ ਵਿੱਚ ਸਾਹਿਬ ਨੂੰ ਜਾ ਕੇ ਦੇਵਾਂਗੇ ਜੀ। ਲਿਖਤੀ ਰੂਪ ਦੇ ਵਿੱਚ ਅਸੀਂ ਉਹਨਾਂ ਨੇ ਜਿਹੜੀ ਕਿ ਅਸੀਂ ਲਿਖੀ ਹੋਈ ਹੈ ਆਪਣੀ ਹਾਂ, ਗ੍ਰਾਮ ਪੰਚਾਇਤ ਚੱਕ ਸਹੋਟਾ ਦੀ ਪ੍ਰਬੰਧਕ ਸਰਕਾਰੀ ਕਰਮਚਾਰੀ ਦੀ ਨਿਯੁਕਤ ਕਰਨ ਲਈ ਜੀ ਅਸੀਂ ਉਹਨਾਂ ਨੂੰ ਲੈਟਰ ਲਿਖੀ ਹੋਈ ਹੈ ਜੀ। ਉਹ ਅਸੀਂ ਲੈਟਰ ਅਟੈਸਟਡ ਕਰਾ ਕੇ ਅਸੀਂ ਉਹਨਾਂ ਨੂੰ ਦੇਵਾਂਗੇ ਜੀ ਉਹਨਾਂ ਨੂੰ।
ਵਿਸਤਾਰ ਚ ਦੱਸੋ।
ਮੇਰਾ ਨਾਮ ਬਾਲੀ ਸਿੰਘ ਹੈ ਜੀ, ਮੈਂ ਪੰਚ ਵਾਰਡ ਨੰਬਰ 2 ਦਾ ਜੀ। ਅਤੇ ਸਾਡੇ ਪਿੰਡ ਦੇ ਵਿਕਾਸ 'ਤੇ ਬਹੁਤ ਦਿੱਕਤ ਆ ਰਹੀ ਹੈ ਜੀ। ਸਰਪੰਚ ਸਾਹਿਬ ਹੁਣੀ ਮਾੜੀ ਮਾੜੀ ਗੱਲ ਪਿੱਛੇ ਲੜੀ ਜਾਂਦੇ ਇਹਦੇ ਘਰ ਦੇ। ਇਸ ਕਰਕੇ ਜੀ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਹੀ ਇਹਦੇ ਵਿੱਚ ਉਹ ਲੱਗ ਜਾਵੇ, ਸਰਕਾਰ ਆਪਣੇ ਤੌਰ 'ਤੇ ਕੰਮ ਕਰਾਵੇ ਜੀ। ਪਿੰਡ ਦਾ ਵਿਕਾਸ ਹੋਣਾ ਚਾਹੀਦਾ ਜੀ। ਅਸੀਂ ਸਾਰੇ ਪੰਚ ਇਕੱਠੇ ਆ ਜੀ। ਮੰਗ ਸਰ ਇਹੀ ਹੈ, ਪਿੰਡ ਦੀ ਉਹ ਮੰਗ ਹੈ ਸਰ ਵੀ ਕੰਮ ਨਹੀਂ ਹੋ ਰਹੇ। ਵਿੱਤ ਕਮਿਸ਼ਨ ਦੇ ਪੈਸੇ ਆਏ, ਉਹਦੇ ਵਿੱਚ ਵੀ ਕੰਮ ਬੰਦਾ ਕਰ ਆ ਕੇ ਕਿਹਾ ਕਰਦਾ, ਉਹਦਾ ਵੀ ਕੰਮ ਨਹੀਂ ਹੋਇਆ ਹੁਣ ਤੱਕ ਵਿਚਾਰੇ ਦਾ। ਇਸ ਕਰਕੇ ਅਸੀਂ ਇਕੱਠੇ ਹੋਏ ਆ ਵੀ ਚਲੋ ਵੀ ਸਾਰੇ ਅਸੀਂ ਇੱਕ ਪਾਸੇ ਹੈ, ਵੀ ਸਾਡਾ ਕੰਮ ਹੋਇਆ ਜਾਵੇ, ਪਿੰਡ ਦਾ ਕੰਮ ਕੀਤਾ ਜਾਵੇ, ਇਹੀ ਮੰਗ ਹੈ ਜੀ।
ਮੈਂ ਚੱਕ ਗੱਲ ਦੀ ਵਿਜੇਤਾ ਪੰਚ ਬੋਲ ਰਹੀ ਹਾਂ ਕਿ ਕਮਿਸ਼ਨ ਜੋ ਵੀ ਸਾਨੂੰ ਗ੍ਰਾਂਟ ਆ ਰਹੀ, ਸਾਨੂੰ ਉਹਦੇ ਬਾਰੇ ਕੋਈ ਕੁਛ ਪਤਾ ਨਹੀਂ ਹੈਗਾ। ਨਾ ਹੀ ਸਾਡੀ ਗਲੀ ਮੁਹੱਲੇ ਦਾ ਕੋਈ ਵੀ ਵਿਕਾਸ ਹੋ ਰਿਹਾ, ਨਾ ਨਾਲੀਆਂ, ਨਾ ਸੜਕਾਂ ਬਣ ਰਹੀਆਂ ਨੇ। ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਗਲੀਆਂ ਸੜਕਾਂ ਬਣਾਈਆਂ ਜਾਣ ਔਰ ਕੋਈ ਵੀ ਕਰਮਚਾਰੀ ਲਗਾਇਆ ਜਾਵੇ ਜਿਹਦੇ ਨਾਲ ਸਾਡੇ ਪਿੰਡ ਦਾ ਵਿਕਾਸ ਹੋ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮੁਕਤ ਕੌਰ ਹੈ। ਮੈਂ ਚੱਕ ਔਰ ਸਹੋਟੇ ਦੋ ਪਿੰਡਾਂ ਦੀ ਸਰਪੰਚ ਹਾਂ ਅਤੇ ਮੈਨੂੰ ਅੱਜ ਜਾਣਕਾਰੀ ਮਿਲੀ ਵੀ ਮੇਰੇ ਜਿਹੜੇ ਪਿੰਡ ਦੇ ਪੰਚ ਹੈ, ਉਹਨਾਂ ਨੇ ਮਤਲਬ ਮੇਰੇ ਲਈ ਇੱਕ ਐਪਲੀਕੇਸ਼ਨ ਦਿੱਤੀ ਆ ਵੀ ਮੈਂ ਕੋਈ ਕੰਮ ਨਹੀਂ ਕਰ ਰਹੀ ਪਿੰਡ ਦੇ। ਪਰ ਤੁਸੀਂ ਦੱਸੋ, ਮੈਨੂੰ ਜਦ ਸਰਕਾਰ ਵੱਲੋਂ ਕੋਈ ਪੈਸਾ ਨਹੀਂ ਆਇਆ, ਠੀਕ ਹੈ ਜੀ, ਅਤੇ ਮੈਂ ਪੈਸੇ ਕਿੱਥੋਂ ਲਗਾਉਣੇ ਆ? ਬਾਕੀ ਜਿਹੜੇ ਮੈਨੂੰ ਵਿੱਤ ਕਮਿਸ਼ਨ ਦੇ ਪੈਸੇ ਆ ਰਹੇ ਹੈ, ਉਹ ਮੇਰਾ ਕੰਮ ਚੱਲ ਰਿਹਾ ਪਿੰਡ ਦੇ ਵਿੱਚ। ਤੁਸੀਂ ਜਾ ਕੇ ਦੇਖ ਸਕਦੇ ਹੋ, ਪਿੰਡ ਦੇ ਵਿੱਚ ਲੱਗ ਰਿਹਾ ਉਹ, ਅਤੇ ਬਾਕੀ ਹੋਰ ਵੀ ਮਤਲਬ ਪਾਸ ਹੋ ਚੁੱਕੇ ਆ, ਉਹ ਵੀ ਕੰਮ ਸ਼ੁਰੂ ਹੋਣੇ ਆ। ਅਤੇ ਬਾਕੀ ਸਰਕਾਰ ਨਹੀਂ ਦੇ ਰਹੀ ਪੈਸੇ ਤਾਂ ਮੈਂ ਵੀ ਕਿੱਥੋਂ ਲਗਾ ਸਕਦੀ ਹਾਂ? ਅਤੇ ਜਿਹੜੇ ਪੰਚ ਨੇ, ਸਰਪੰਚ ਪੰਚਾਂ ਨੇ ਮੇਰੇ ਖਿਲਾਫ ਮਤਲਬ ਦਿੱਤੀ ਐਪਲੀਕੇਸ਼ਨ, ਅਤੇ ਚਲੋ ਉਹ ਵੀ ਮੇਰੇ ਪਿੰਡ ਦੇ ਆਪਣੇ ਆ, ਅਤੇ ਆਪਾਂ ਕੋਈ ਨਾ ਉਹਨਾਂ ਨਾਲ ਵੀ ਮਿਲ ਬੈਠ ਕੇ ਗੱਲ ਕਰਾਂਗੇ। ਅਤੇ ਹਾਂਜੀ, ਦੇਖੋ, ਮੈਂ ਇਸ ਪਿੰਡ ਦੀ ਨੂੰਹ ਹਾਂ ਅਤੇ ਇਹ ਜਿਹੜੇ ਭੈਣ ਮਤਲਬ ਸਰਪੰਚ ਪੰਚ ਹੈ, ਇਹ ਵੀ ਮੇਰੇ ਭੈਣ ਭਰਾ ਹੀ ਆ ਸਾਰੇ। ਅਸੀਂ ਪਿੰਡ ਦੇ ਪਰਿਵਾਰ ਹੀ ਹੁੰਦਾ ਪਿੰਡ ਦਾ ਇੱਕ ਸਾਰਾ ਨਾ। ਅਤੇ ਬਾਕੀ ਇਹਨਾਂ ਦੇ ਵਿੱਚ ਥੋੜ੍ਹੇ ਜਿਹੇ ਜਿੱਦਾਂ ਕੋਈ ਬਾਹਰੀ ਬੰਦੇ ਆ ਕੇ ਥੋੜ੍ਹੀ ਦਖਲਅੰਦਾਜ਼ੀ ਕਰ ਰਹੇ ਆ, ਇਹਨਾਂ ਨੂੰ ਪੁਸ਼ ਕਰ ਰਹੇ ਆ, ਉਹਦੇ ਕਰਕੇ ਇਹ ਸਾਡੇ ਨਾਲ ਥੋੜ੍ਹਾ ਉਹ ਕਰ ਰਹੇ ਆ। ਅਤੇ ਬਾਕੀ ਦੇਖੋ, ਕੰਮ ਤਾਂ ਚੱਲ ਰਹੇ ਆ, ਮੇਰੇ ਵੱਲੋਂ ਤਾਂ ਚੱਲ ਰਹੇ ਆ, ਜਿੰਨੇ ਕੁ ਮੈਂ ਜਿੰਨੇ ਜੋਗੀ ਹੈਗੀ ਹਾਂ, ਉਨਾ ਤਾਂ ਮੇਰਾ ਕੰਮ ਚੱਲ ਰਿਹਾ ਹੈ। ਬਾਕੀ ਹੁਣ ਪੰਜਾਬ ਸਰਕਾਰ ਜਦੋਂ ਕੁਛ ਦੇਗੀ ਮੈਨੂੰ, ਫੰਡ ਦੇਗੀ, ਤਾਂ ਮੈਂ ਤਾਂ ਖੁਦ ਤਿਆਰ ਬੈਠੀ ਹਾਂ ਕੰਮ ਕਰਨ ਲਈ। ਪਰ ਮੈਨੂੰ ਵੀ ਕੁਛ ਜੇ ਮਿਲੇਗਾ, ਮੈਂ ਵੀ ਤਾਂ ਹੀ ਪਿੰਡ ਦੇ ਵਿਕਾਸ ਲਈ ਕੁਛ ਲਗਾਵਾਂਗੀ, ਕੋਈ ਪੈਸਾ ਲਗਾਵਾਂਗੀ। ਹਾਂਜੀ, ਮੈਂ ਸਾਰੇ ਕਿਤੇ ਜਾਂਦੀ ਹਾਂ, ਮੈਂ ਥਾਣੇ 'ਚ ਵੀ ਜਾਂਦੀ ਹਾਂ, ਕਚਹਿਰੀਆਂ 'ਚ ਵੀ ਜਾਂਦੀ ਹਾਂ। ਜਿੱਥੇ ਵੀ ਮੈਨੂੰ ਕੋਈ ਵੀ ਕਹਿੰਦਾ ਵੀ ਸਾਡਾ ਇਹ ਕੰਮ ਹੈ, ਤਾਂ ਆਪਾਂ ਖੁਦ ਪਹਿਲ ਦੇ ਆਧਾਰ 'ਤੇ ਉਹਨਾਂ ਦੇ ਨਾਲ ਜਾਈਦਾ ਹੈ।